ਸਾਧ ਸੰਗਤ ਜੀ, ਪਟਨੇ ਸ਼ਹਿਰ ਦੇ ਨੇੜੇ ਗੰਗਾ ਨਦੀ ਦੇ ਕਿਨਾਰੇ ਹਰੇ ਭਰੇ ਜੰਗਲ ਵਿੱਚ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਰੱਬ ਰੰਗ ਰਤੇ ਬੈਠੇ ਸਨ। ਮਰਦਾਨੇ ਨੇ ਰਬਾਬ ਵਜਾਇਆ। ਗੁਰੂ ਜੀ ਨੇ ਅਕਾਲ ਪੁਰਖ ਦੇ ਹੁਕਮ ਨੂੰ ਸ਼ਬਦ ਰੂਪ ਵਿੱਚ ਜੋੜ ਕੇ ਗਾਇਆ। ਸ਼ਬਦ ਦੀ ਸਮਾਪਤੀ ਦੇ ਅੰਤ ਉੱਤੇ ਮਰਦਾਨੇ ਨੇ ਪੁੱਛਿਆ, ਹੇ ਦਾਤਾ, ਮੈਨੂੰ ਇਹ ਸਮਝ ਨਹੀਂ ਪਈ ਕਿ ਮਨੁੱਖ ਕਿਉਂ ਨਹੀਂ ਸਮਝਦਾ। ਕੀ ਨਹੀਂ ਸਮਝਦਾ ਮਰਦਾਨਿਆ? ਗੁਰੂ ਜੀ ਨੇ ਪੁੱਛਿਆ। ਇਹੋ ਕਿ ਮਨੁੱਖ ਜਨਮ ਚੰਗਾ ਹੈ, ਜੀਵ ਆਇਆ ਪ੍ਰਭੂ ਸਿਮਰਨ ਵਾਸਤੇ ਹੈ, ਪਰ ਨਿਰੰਕਾਰ ਨੂੰ ਯਾਦ ਕਰਨ ਦੀ ਥਾਂ ਦੁਨਿਆਵੀ ਧੰਦਿਆਂ ਵਿੱਚ ਮਸਤ ਹੋ ਗਿਆ ਹੈ। ਲੋਕ ਸਮਝਦੇ ਕੁਝ ਨਹੀਂ, ਨਾ ਨੇਕ ਆਦਮੀ ਦੀ ਕਦਰ ਕਰਦੇ ਹਨ। ਪਿਛਲੇ ਪੜਾਅ ਵਾਲੇ ਲੋਕ ਕਿੰਨੇ ਭੈੜੇ ਸਨ। ਉਹਨਾਂ ਨਾ ਆਪ ਦੇ ਬਚਨ ਸੁਣੇ, ਨਾ ਸਾਨੂੰ ਕੁਝ ਖਾਣ ਵਾਸਤੇ ਦਿੱਤਾ। ਉਹ ਲੋਕ ਪਸ਼ੂਆਂ ਦੀ ਨਿਆਈਂ ਸਨ। ਆਪ ਨੇ ਵੀ ਉਹਨਾਂ ਨੂੰ ਬਹੁਤਾ ਉਪਦੇਸ਼ ਨਹੀਂ ਕੀਤਾ। ਮਰਦਾਨਿਆ, ਲਾਲ ਦੀ ਕੀਮਤ ਕੋਈ ਜਵਾਹਰੀ ਬੱਚਾ ਹੀ ਜਾਣਦਾ ਹੈ। ਆਮ ਪੁਰਸ਼ ਉਸ ਨੂੰ ਲਾਲ ਪੱਥਰ ਹੀ ਸਮਝੇਗਾ। ਗੁਣ ਦੀ ਕਦਰ ਉੱਥੇ ਪੈਂਦੀ ਹੈ ਜਿੱਥੇ ਗੁਣ ਦਾ ਗਾਹਕ ਹੋਵੇ ਅਤੇ ਜਨਮ ਨੂੰ ਕੋਈ ਕੋਈ ਸਮਝਦਾ ਹੈ। ਜੋ ਸਮਝਦਾ ਹੈ, ਉਹ ਬ੍ਰਹਮ ਗਿਆਨੀ ਹੋ ਜਾਂਦਾ ਹੈ। ਸਮਝਣ ਵਾਲੇ ਪੁਰਸ਼ ਦੀ ਜਗਤ ਉੱਤੇ ਬਹੁਤ ਬੇਅੰਤ ਹਨ। ਮਰਦਾਨੇ ਨੇ ਫਰਮਾਇਆ, ਮਿਹਰਾਂ ਦੇ ਮਾਲਕ, ਭੁੱਖ ਬਹੁਤ ਲੱਗੀ ਹੈ। ਫੂਲ ਮੂੰਗ ਨੂੰ ਚਿੱਤ ਨਹੀਂ ਕਰਦਾ, ਅੰਨ ਖਾਣ ਦੀ ਇੱਛਾ ਹੈ। ਮਰਦਾਨੇ ਦਾ ਦੂਜਾ ਸਵਾਲ ਸੀ। ਗੁਰੂ ਜੀ ਨੇ ਕੋਈ ਉੱਤਰ ਨਹੀਂ ਦਿੱਤਾ, ਸਗੋਂ ਅੰਤਰ ਧਿਆਨ ਹੋ ਗਏ। ਨੈਣ ਮੁੰਦੇ ਗਏ, ਬੁੱਲ੍ਹ ਫਰਕਦੇ ਰਹੇ, ਪਰ ਉੱਚੀ ਸ਼ਬਦ ਕੋਈ ਪ੍ਰਗਟ ਨਹੀਂ ਹੋਇਆ। ਕੋਈ 20-25 ਮਿੰਟ ਪਿੱਛੋਂ ਗੁਰੂ ਜੀ ਨੇ ਸਮਾਧੀ ਖੋਲ੍ਹ ਕੇ ਲਾਗੇ ਖਲੋਤੇ ਦਰਖਤ ਦੀ ਟਾਹਣੀ ਤੋੜ ਕੇ ਧਰਤੀ ਨੂੰ ਫਰੋਲਿਆ। ਥੋੜ੍ਹੀ ਜਿਹੀ ਮਿੱਟੀ ਦੇ ਉੱਪਰ ਉਛਾਲਣ ਪਿੱਛੋਂ ਇੱਕ ਲਾਲ ਰੰਗ ਦਾ ਗੋਲ ਢੇਲਾ ਨਿਕਲਿਆ। ਉਸ ਢੇਲੇ ਨੂੰ ਫੜ ਕੇ ਗੁਰੂ ਜੀ ਨੇ ਦੇਖਿਆ, ਹੱਥ ਦੀ ਤਲੀ ਉੱਤੇ ਜਾਚਿਆ, ਮਿਹਰ ਦੀ ਨਿਗਾਹ ਸੁੱਟੀ, ਮੁੜ ਮਰਦਾਨੇ ਨੂੰ ਆਖਣ ਲੱਗੇ, ਮਰਦਾਨਿਆ, ਲੈ ਇਹ ਲਾਲ ਹੈ, ਬਾਜ਼ਾਰ ਚਲਿਆ ਜਾ, ਇਸ ਨੂੰ ਵੇਚ ਕੇ ਕੁਝ ਖਾ ਪੀ ਆ। ਨਾਲੇ ਦੇਖੀਂ ਕਿ ਇਸ ਦੀ ਪਛਾਣ ਕਰਨ ਵਾਲਾ ਕੋਈ ਜਵਾਹਰੀ ਸ਼ਹਿਰ ਵਿੱਚ ਹੈ ਕਿ ਨਹੀਂ। ਸੱਤ ਬਚਨ ਦਾਤਾ। ਇਹ ਆਖ ਕੇ ਮਰਦਾਨੇ ਨੇ ਗੁਰੂ ਜੀ ਦੇ ਹੱਥੋਂ ਲਾਲ ਫੜ ਲਿਆ। ਆਪਣੀ ਤਲੀ ਉੱਤੇ ਰੱਖ ਕੇ ਉਹਦੇ ਵੱਲ ਵੇਖਦਾ ਰਿਹਾ। ਲਾਲ ਦੀ ਚਮਕ ਦਮਕ ਨੂੰ ਉਹਦੀਆਂ ਅੱਖਾਂ ਨਾ ਝੱਲ ਸਕੀਆਂ, ਉਹ ਝੁੰਝਲਾ ਗਈਆਂ। ਮਨ ਹੀ ਮਨ ਮਰਦਾਨਾ ਬਹੁਤ ਖੁਸ਼ ਹੋਇਆ, ਲਾਲ ਲੱਭ ਪਿਆ ਹੈ। ਕਹਿੰਦੇ ਨੇ ਲਾਲ ਦਾ ਮੁੱਲ ਹਜ਼ਾਰਾਂ ਲੱਖਾਂ ਰੁਪਏ ਹੁੰਦਾ ਹੈ। ਜੇ ਕੋਈ ਗਾਹਕ ਮਿਲ ਗਿਆ ਤਾਂ ਬੇੜੇ ਤਰ ਜਾਣਗੇ, ਘਰਦਿਆਂ ਵਾਸਤੇ ਵੀ ਚਾਰ ਛਿੱਲੜ ਜੁੜ ਜਾਣਗੇ। ਉਹ ਮਨ ਵਿੱਚ ਲੱਡੂ ਭੂਰਦਾ ਹੋਇਆ ਮਰਦਾਨਾ ਸ਼ਹਿਰ ਨੂੰ ਤੁਰ ਪਿਆ। ਇਸ ਤੋਂ ਅਗਲੀ ਸਾਖੀ ਅਗਲੀ ਵੀਡੀਓ ਵਿੱਚ ਆਵੇਗੀ ਜੀ। ਆਖੋ ਸਤਿਨਾਮ ਵਾਹਿਗੁਰੂ ਜੀ।